ਲਓ ਜੀ, ਇਹ ਪਿੰਡ ਹੈ ਮਿਹਰ ਮਿੱਤਲ ਸਾਹਿਬ ਦਾ। ਮਿਹਰ ਮਿੱਤਲ ਸਾਹਿਬ ਨੂੰ ਹਰੇਕ ਬੰਦਾ ਜਾਣਦਾ ਹੋਊਗਾ। ਕਿਸੇ ਟਾਈਮ ਜਿਹੜਾ ਪੰਜਾਬੀ ਇੰਡਸਟਰੀ ਦਾ ਕਿੰਗ ਰਿਹਾ ਮਿਹਰ ਮਿੱਤਲ। ਜਿਹੜੀਆਂ ਫਿਲਮਾਂ ਬਣਦੀਆਂ ਸੀ ਉੱਨੀ ਸੌ ਅੱਸੀ ਪਚਾਸੀ ਦੇ ਵਿੱਚ, ਜੇ ਉਹਨਾਂ ਵਿੱਚ ਮਿਹਰ ਮਿੱਤਲ ਸਾਹਿਬ ਨਹੀਂ ਹੁੰਦੇ ਸੀ ਤਾਂ ਲੋਕ ਫਿਲਮਾਂ ਹੀ ਦੇਖਣ ਨਹੀਂ ਜਾਂਦੇ ਸੀਗੇ। ਤੇ ਆਹ ਘਰ ਹੈ ਜਿਹੜਾ ਇਹ ਮਿਹਰ ਮਿੱਤਲ ਸਾਹਿਬ ਦਾ, ਇੱਥੇ ਹੀ ਮਿਹਰ ਮਿੱਤਲ ਸਾਹਿਬ ਦਾ ਜਿਹੜਾ ਜਨਮ ਹੋਇਆ ਸੀਗਾ। ਤੇ ਇੱਕ ਹੋਰ ਬਾਪੂ ਜੀ ਨਾਲ ਗੱਲ ਕਰਾਵਾਂਗੇ। ਜਦੋਂ ਮਿਹਰ ਮਿੱਤਲ ਸਾਹਿਬ ਇਸ ਦੁਨੀਆ ਨੂੰ ਛੱਡ ਕੇ ਗਏ ਤਾਂ ਆਖਰੀ ਵਾਰ ਜਿਹੜੀ ਉਹਨਾਂ ਨਾਲ ਗੱਲਬਾਤ ਕੀਤੀ ਸੀ ਤੇ ਕੀ ਕਿਹਾ ਸੀ, ਉਹਦੇ ਬਾਰੇ ਸੁਣ ਕੇ ਵੀ ਤੁਸੀਂ ਹੈਰਾਨ ਹੋ ਜਾਓਗੇ। ਆਹ ਘਰ ਹੁੰਦਾ ਸੀ ਜੀ ਮਿਹਰ ਮਿੱਤਲ ਸਾਹਿਬ ਦਾ। ਆਜੋ ਆਪਾਂ ਪਿੰਡ ਦੇ ਲੋਕਾਂ ਨਾਲ ਗੱਲਾਂ ਬਾਤਾਂ ਕਰਦੇ ਹਾਂ। ਅੱਛਾ ਬਾਈ, ਕਿਹੜਾ ਘਰ ਸੀ ਮਿਹਰ ਮਿੱਤਲ ਦਾ?
ਮਿਲ ਮਿੱਤਰ ਦਾ ਆਹ ਘਰ ਸੀਗਾ ਜੀ।
ਇਹ ਆ ਜਿਹੜਾ ਪੁਰਾਣਾ ਦਰਵਾਜ਼ਾ?
ਹਾਂਜੀ ਹਾਂਜੀ, ਹਾਂ ਹਾਂ।
ਕਿੰਨੇ ਕੁ ਸਾਲ ਪੁਰਾਣਾ ਘਰ ਹੋਊਗਾ ਇਹ, ਪਤਾ ਕੁਛ?
ਇਹ ਤਾਂ ਜੀ ਹੁਣ ਆਪਣੇ ਬਚਪਨ ਤੋਂ।
ਤੁਹਾਡੀ ਸੁਰਤ ਤੋਂ ਪਹਿਲਾਂ ਦਾ?
ਹਾਂ, ਪਹਿਲਾਂ ਦਾ ਹੀ ਜੀ ਇਹ।
ਅੱਛਾ, ਤੁਹਾਡੇ ਹੁੰਦੇ ਰਹਿੰਦੇ ਸੀ ਮਿਹਰ ਮਿੱਤਲ ਸਾਹਿਬ ਇੱਥੇ?
ਨਾ ਜੀ, ਆਪਣੇ ਹੁੰਦੇ ਹੈ ਨਹੀਂ ਸੀ ਜੀ।
ਉਹ ਪਿੰਡ ਦੇ ਵਿੱਚ ਆਇਆ ਤੁਹਾਡੇ ਹੁੰਦੇ ਕਦੇ?
ਪਿੰਡ 'ਚ ਹਾਂ, ਇੱਥੇ ਆਉਂਦਾ ਰਹਿੰਦਾ ਜੀ।
ਕਿੰਨੇ ਕੁ ਵਾਰੀ?
ਇੱਥੇ ਜੀ ਇਹ ਦੋ ਚਾਰ ਵਾਰੀ ਆਇਆ, ਬਾਕੀ ਇਹ ਅਖੰਡ ਪਾਠ ਵੀ ਕਰਾਉਂਦਾ ਰਹਿੰਦਾ ਸੀਗਾ।
ਠੀਕ ਆ।
ਹਾਂ, ਜਦੋਂ ਇਹਦੀ ਡੈਥ ਹੋਈ ਇੰਨਾ ਮੈਨੂੰ ਯਾਦ ਆ ਵੀ ਉਦੋਂ ਬਾਅਦ ਵੀ ਇਹਦਾ ਅਖੰਡ ਪਾਠ ਪਿੰਡ ਨੇ ਕਰਵਾਇਆ ਸੀਗਾ। ਰਲ ਕੇ, ਹਾਂ, ਰਲ ਕੇ, ਹਾਂ, ਪਿੰਡ ਨੇ।
ਜਦੋਂ ਡੈਥ ਹੋ ਗਈ ਸੀ? ਠੀਕ ਆ। ਇਹ ਘਰ ਹੁਣ ਉਹਨਾਂ ਕੋਲ ਆ ਕਿ ਵੇਚ ਬੂਚ ਗਏ ਸੀ?
ਹਾਂ। ਨਾ ਜੀ, ਇਹ ਘਰ ਵੇਚ ਗਏ ਸੀਗੇ ਜੀ ਇਹ ਪਿੰਡ 'ਚ।
ਕਿੱਥੇ ਰਹਿੰਦੀ ਹੁਣ ਫੈਮਿਲੀ ਉਹਨਾਂ ਦੀ?
ਇਹਨਾਂ ਦੀ ਫੈਮਿਲੀ ਕੁਛ ਤਾਂ ਗਿੱਦੜਬਾਹਾ ਜੀ, ਗਿੱਦੜਬਾਹਾ, ਕੁਛ ਬਠਿੰਡੇ, ਕੁਛ ਹਾਂ ਬਸ ਇੱਥੇ।
ਅੱਛਾ, ਠੀਕ ਆ। ਹੁਣ ਜਦੋਂ ਤੁਸੀਂ ਬਾਹਰ ਵਗ ਜਾਂਦੇ ਹੋ ਕਿਤੇ, ਉਹ ਦੱਸਿਆ ਕਦੇ ਜਾ ਕੇ ਵੀ ਅਸੀਂ ਯਾਰ ਮਿਹਰ ਮਿੱਤਰ ਦੇ ਪਿੰਡੋਂ ਆ, ਜਾਂ ਲੋਕ ਪੁੱਛਦੇ ਹੁਣ ਵੀ ਉਹ ਝੁੱਗੇ ਖੁਰਦ ਵੀ ਜਿੱਥੋਂ ਦਾ ਮਿਹਰ ਮਿੱਤਰ ਹੈ, ਹੋਈ ਹੈ ਕਦੇ ਗੱਲ ਐਵੇਂ?
ਹਾਂਜੀ ਹਾਂਜੀ। ਆਏਂ ਤਾਂ ਹੁਣ ਜੀ ਅਸੀਂ ਇੱਥੇ ਆ ਗੰਗਾ ਨਗਰ ਗਏ ਸੀ ਗੱਡੀ ਦੇ ਵਿੱਚ, ਉਹ ਸਵਾਰੀਆਂ ਬੈਠੀਆਂ ਰਾਜਸਥਾਨ ਨੂੰ, ਉਹ ਗੱਲਾਂ ਮੇਲ ਮਿੱਤਰ ਦੀ ਉਹ ਦੇਖੀ ਜਾਂਦੇ ਸੀਗੇ ਅਤੇ ਮੈਂ ਉਹਨੂੰ ਆਖਿਆ ਜੀ, ਮੈਂ ਕਿਹਾ ਜੀ ਸਾਡੇ ਪਿੰਡ ਦਾ ਇਹ ਮੇਲ ਮਿੱਤਰ।
ਅੱਛਾ, ਠੀਕ ਆ।
ਆਖਦੇ ਤੁਹਾਡਾ ਪਿੰਡ ਚੁੱਗਾ, ਉਹਨਾਂ ਨੇ ਮੈਨੂੰ ਉਹਦੀ ਕਹਿ ਤਾ ਵੀ ਚੁੱਗੇ ਤੁਹਾਡਾ ਪਿੰਡ।
ਅੱਛਾ, ਠੀਕ ਆ।
ਹਾਂ, ਵੀ ਮਸ਼ਹੂਰ ਤਾਂ ਇੰਨਾ ਸੀਗਾ ਉਹ।
ਤਾਂ ਫੁੱਲ ਚੜਾਈ ਆ।
ਪੂਰੀ ਪੂਰੀ ਫੁੱਲ ਜੀ।
ਠੀਕ ਆ। ਇਹ ਪਹਿਲਾਂ ਇੱਥੇ ਹੁੰਦੇ ਸੀ ਦਰਵਾਜ਼ੇ?
ਹਾਂ ਹਾਂ, ਪਹਿਲਾਂ ਇੱਥੇ ਇਹਨਾਂ ਦਾ ਦਰਵਾਜ਼ਾ ਹੁੰਦਾ ਸੀ ਜੀ।
ਠੀਕ ਆ।
ਹਾਂ, ਉਸ ਤੋਂ ਬਾਅਦ ਇਹਨਾਂ ਨੇ ਜਗ੍ਹਾ ਵੇਚਤੀ ਜੀ ਇਹ, ਅਤੇ ਫਿਰ ਗਿੱਦੜਬਾਹੇ ਜਾ ਵੜੇ ਜੀ।
ਬਾਹਰ ਚਲੇ ਗਏ ਸੀ।
ਹਾਂ, ਘਰੋਂ ਜੀ ਪੂਰੇ ਠੇ ਇਹਨੇ ਤਕੜੇ ਸੀ, ਇਹਨਾਂ ਕੋਲੇ ਜ਼ਮੀਨ ਵੀ ਹੈਗੀ ਜੀ ਇੱਥੇ ਆਪਣੇ ਪਿੰਡ 'ਚ।
ਅੱਛਾ, ਘਰੋਂ ਕਿਵੇਂ ਸੀਗੇ? ਅੱਛਾ,
ਹਾਂ, ਉਹ ਹੁਣ ਤਾਂ ਇਹਨਾਂ ਨੇ ਵੇਚ ਬੂਚ ਤੀ, ਇਹਨਾਂ ਦੀ ਹੋਰ ਜਗ੍ਹਾ ਵੀ ਹੈਗੀ ਜੀ ਇੱਥੇ, ਉਹ ਸਕੂਲ ਕੋਲੇ ਨਹੀਂ ਗਏ, ਉੱਥੇ ਪਲਾਟ ਪਏ ਆ ਇਹਨਾਂ ਦੇ।
ਹਾਂ ਹਾਂ, ਠੀਕ ਆ। ਉਹ ਸ਼ੁਰੂ ਤੋਂ ਜਿਵੇਂ ਆਪਾਂ ਪਹਿਲੀ ਦੂਜੀ ਕਲਾਸ 'ਚ ਜਵਾਕ ਪੜ੍ਹਦੇ ਨੇ, ਇੱਥੇ ਹੀ ਪੜ੍ਹਦੇ ਸੀ ਸਕੂਲ ਦੇ ਵਿੱਚ?
ਹਾਂ, ਇਹ ਇੱਥੇ ਪੜ੍ਹਿਆ ਨਹੀਂ ਜੀ ਇਹ, ਮੈਨੂੰ ਲੱਗਦਾ ਪੜ੍ਹੇ ਤਾਂ ਬਾਹਰ ਹੀ ਸੀ ਆਪਾਂ ਨੂੰ ਇੰਨਾ ਇੱਦਾਂ।
ਜਮਾ ਵੀ?
ਹਾਂ ਜੀ, ਪਤਾ।
ਅੱਛਾ।
ਹਾਂ।
ਤਾਂ ਬਾਪੂ ਜੀ ਮਿਲੇ ਨੇ ਆਪਾਂ ਨੂੰ ਪਿੰਡ ਦੇ ਵਿੱਚੋਂ। ਤਾਂ ਇਹ ਬਾਪੂ ਜੀ ਮਿਹਰ ਮਿੱਤਲ ਸਾਹਿਬ ਦੇ ਨਾਲ ਰਹੇ ਨੇ, ਤਾਂ ਆਪਾਂ ਇਹਨਾਂ ਤੋਂ ਉਹਨਾਂ ਦੀ ਜੀਵਨੀ ਬਾਰੇ ਗੱਲਾਂ ਬਾਤਾਂ ਜਾਣਦੇ ਹਾਂ।
ਹਾਂ ਹਾਂ ਹਾਂ, ਗੱਲਾਂ ਬਾਤਾਂ।
ਅੱਛਾ ਬਾਪੂ ਜੀ, ਦੱਸੋ ਕੁਝ ਮਿਹਰ ਮਿੱਤਲ ਬਾਰੇ।
ਇਹ ਮਿਹਰ ਮਿੱਤਲ ਇਹ ਪੜ੍ਹਦਾ ਸੀ ਬਠਿੰਡੇ, ਇਹਦੇ ਭਰਾ ਨਾਲ ਬਠਿੰਡੇ ਰਹਿੰਦੇ ਸੀ ਤਿੰਨ ਤੇ ਦੋ, ਇੱਕ ਰਹਿੰਦਾ ਸੀ ਪਹਿਲਾਂ ਤਾਂ ਇੱਥੇ ਸੀ, ਫਿਰ ਗਿੱਦੜਬਾਹੇ ਜਾ ਵੜੇ ਸੀ, ਦੋਨੇ ਸ਼ਹਿਰ ਹੀ ਰਹਿੰਦੇ ਆ।
ਅੱਛਾ ਜੀ, ਠੀਕ ਹੈ ਜੀ।
ਅਤੇ ਫਿਰ ਇਹ ਉੱਥੋਂ ਆਉਂਦਾ ਜਦੋਂ ਛੁੱਟੀ ਆਉਂਦਾ ਜਾਂ ਛੁੱਟੀਆਂ ਆਉਂਦੀਆਂ।
ਹਾਂਜੀ।
ਇੱਕ ਇਹ ਤੋਂ ਛੋਟਾ ਸੀ ਗੁਣੀ, ਉਹ ਦਿੱਲੀ ਰਹਿੰਦਾ ਸੀ, ਉਹ ਹੁਣ ਦਿੱਲੀ ਮਰਿਆ ਵਿਚਾਰਾ ਉਹ ਹੁਣ।
ਠੀਕ ਹੈ ਜੀ।
ਅਤੇ ਉਹ ਆ ਕੇ ਫਿਰ ਇੱਥੇ ਪੰਜ ਪੰਜ ਦਾ ਮਹੀਨਾ ਮਹੀਨਾ ਛੁੱਟੀਆਂ ਵੇਲੇ ਇੱਥੇ ਰਹਿੰਦਾ ਸਾਡੇ ਕੋਲੇ ਉਹ, ਹੈਂ।
ਅੱਛਾ ਜੀ।
ਅਤੇ ਉਹ ਬਸ ਇਹ ਬਠਿੰਡੇ ਪੜ੍ਹ ਕੇ ਇੱਥੇ ਆਉਂਦਾ, ਫਿਰ ਸਾਡੇ ਨਾਲ ਮਈਆਂ ਮੁਈਆਂ ਵੀ ਚਾਰਨ ਜਾ ਵੜਦਾ ਸੀ ਬਾਹਰ ਜਦੋਂ ਛੁੱਟੀਆਂ ਆਉਂਦੀਆਂ।
ਠੀਕ ਹੈ ਜੀ। ਠੀਕ ਹੈ ਜੀ।
ਅਤੇ ਇਹ ਹੱਸਣ ਦਾ ਸੁਭਾਅ ਸੀ ਬਾਹਲਾ, ਐਵੇਂ ਚੌੜ ਕਰੀ ਜਾਣੀ ਜਾਂ ਆਹ ਚੀਜ਼ ਆ, ਆਹ ਚੀਜ਼ ਆਏਂ ਆ, ਜਿਵੇਂ ਦਾ ਹੁਣ ਕਰਦਾ ਹੁੰਦਾ ਫਿਲਮਾਂ 'ਚ, ਹੈਂ।
ਤੁਹਾਨੂੰ ਹਸਾਉਂਦਾ ਹੁੰਦਾ ਸੀ? ਤੁਹਾਨੂੰ ਹਸਾਉਂਦਾ ਸੀ ਪੂਰਾ?
ਹਾਂ, ਪੂਰਾ ਸਾਈ ਇਹਦਾ ਇਹ ਟਾਈਮ ਹੀ ਇਹ ਸੀ ਇਹਦਾ। ਅਤੇ ਫਿਰ ਇਹ ਮਈਆਂ ਇੱਥੇ ਚਾਰਨ ਗਏ ਅਸੀਂ, ਅਤੇ ਬਣ ਸੀ ਇਹਨਾਂ ਦੇ ਬਾਣ 'ਚ ਵੱਡਾ ਸਾਰਾ, ਵੀਹ ਵਿੱਘੇ ਜ਼ਮੀਨ ਸੀ ਇਹਨਾਂ ਕੋਲੇ।
ਅੱਛਾ ਜੀ।
ਅਤੇ ਉਹ ਨਾ ਬਣ, ਅਸੀਂ ਬਣ 'ਚ ਖੇਡੀ ਜਾਣੇ, ਕਈ ਜਾਣੇ ਸੀ, ਇਹਨੇ ਬਣ ਦੇ ਵਿੱਚ ਖੁੱਡ ਸੀਗੀ ਮਾੜੀ ਜਿਹੀ, ਅਤੇ ਖੜ੍ਹਾ ਖੜ੍ਹੇ ਨੇ ਤੇ ਇਹਨੇ ਉਂਗਲ ਪਾ ਤੀ ਵਿੱਚ ਉਹਦੇ, ਉਹ ਖੱਡ 'ਚ, ਅਤੇ ਉਹਦੇ ਵਿੱਚ ਸੀ ਚੂਹੀ।
ਅੱਛਾ। ਅੱਛਾ ਜੀ। ਠੀਕ ਆ।
ਉਹ ਚੂਹੀ ਨੇ ਜੋ ਇੱਥੇ ਦੰਦੀ ਭਰੀ ਹਾਈ, ਉਹਦਾ ਖਾ ਗਿਆ ਕੁਛ ਮੈਨੂੰ। ਉਹ ਚੂਹੀ ਵੀ ਨਾਲ ਹੀ ਆ ਗਈ ਬਾਹਰ, ਉਹ ਡਿੱਗ ਪਈ ਬਾਹਰ।
ਅੱਛਾ।
ਅਤੇ ਮੈਂ ਕਿਹਾ ਤੂੰ ਕਿਉਂ ਇਹਦੇ 'ਚ ਹੱਥ ਪਾਇਆ? ਮੈਂ ਕਿਹਾ ਮੈਂ ਕਿ ਖੱਡ 'ਚ ਹੱਥ ਪਾ ਕੇ ਵੇਖ ਲਏ ਆਏ ਜਾਂਦੀ ਆਏ ਹਸਾਉਂਦਾ ਬਹੁਤ ਸੀ ਪਹਿਲਾਂ।
ਅੱਛਾ ਜੀ। ਅੱਛਾ, ਕਿੰਨਾ ਕੁ ਪੜ੍ਹੇ ਸੀ ਬਾਬਾ ਜੀ?
ਮਿਹਰ ਮਿੱਤਲ ਇਹ ਤਾਂ ਬੀ ਏ ਵਕੀਲ ਰਿਹਾ।
ਹਾਂਜੀ। ਵਕੀਲ ਰਿਹਾ। ਉਦੋਂ ਪਹਿਲਾਂ ਟੀਚਰ ਵੀ ਰਿਹਾ?
ਹਾਂ, ਚੰਡੀਗੜ੍ਹ ਹੈਂ।
ਟੀਚਰ ਵੀ ਰਿਹਾ ਉਦੋਂ ਪਹਿਲਾਂ?
ਟੀਚਰ ਤਾਂ ਮੈਂ ਮੈਂ ਇੱਕ ਤਾਂ ਭਲਾ ਰਿਹਾ ਹੋਵੇ ਇੱਕ ਸਾਲ ਕੋਈ, ਮੈਨੂੰ ਇੰਨਾ ਤਾਂ ਨਹੀਂ ਪਤਾ।
ਅੱਛਾ ਜੀ।
ਇਹ ਫਿਰ ਚੰਡੀਗੜ੍ਹ ਜਾ ਵੜਿਆ ਸੀ।
ਵਕੀਲ।
ਹਾਂ, ਉੱਥੇ ਮਾਸਟਰ ਤਾਂ ਮੇਰਾ ਖਿਆਲ ਯਾਰ ਨਹੀਂ ਬਣਿਆ ਹੋਣਾ ਇਹ, ਇਹ ਵਕੀਲ ਬਣ ਗਿਆ ਸੀ ਇਹ ਉੱਥੇ ਚੰਡੀਗੜ੍ਹ।
ਠੀਕ ਆ। ਅੱਛਾ, ਫੈਮਿਲੀ ਦੇ ਵਿੱਚ ਕੌਣ ਕੌਣ ਸੀ ਇਹਨਾਂ ਦੇ?
ਇਹਨਾਂ ਦੇ ਸੱਤ ਦਾ ਭਰਾ ਸੀ ਇਹ ਅਤੇ ਦੋ ਭੈਣਾਂ।
ਠੀਕ ਹੈ ਜੀ।
ਇੱਕ ਇਹਦੀ ਭੈਣ ਧੂਰੀ ਵਿਆਹੀ ਸੀ, ਇੱਕ ਇੱਥੇ ਬੀਬੀ ਵਾਲਾ ਪਿੰਡ ਅੱਗੇ ਦੜਬੇ, ਉਹਦਾ ਪਰਿਵਾਰ ਬਠਿੰਡੇ ਰਹਿੰਦਾ।
ਅੱਛਾ ਜੀ।
ਹਾਂ,
ਉਹ ਕਿਹੜੀ ਫੈਮਿਲੀ ਤੋਂ ਮਤਲਬ ਇਹ ਰਹੇ ਨੇ, ਕਿਹੜੀ ਫੈਮਿਲੀ ਸੀ ਇਹਨਾਂ ਦੀ?
ਇਹ ਕਿ ਇਹਨਾਂ ਦੀ ਇਹ ਤਾਂ ਫਿਰ ਜੋ ਚੰਡੀਗੜ੍ਹ ਜਾ ਵੜੇ ਉਦੋਂ ਤਾਂ ਇਕੱਲੇ ਹੀ ਰਹੇ ਆ ਉੱਥੇ ਦੋਨੇ ਜੀ।
ਹਾਂਜੀ। ਅੱਛਾ ਜੀ।
ਅਤੇ ਜ਼ਿਮੀਂਦਾਰਾਂ 'ਚ ਸੀ ਊਂ ਤਾਂ ਬਹੁਤ ਵਾਹੀ ਕਰਦੇ ਰਹੇ ਆ, ਵਾਹੀ ਤਕੜੀ ਕਰਦੇ ਰਹੇ ਆ ਬਹੁਤ।
ਨਹੀਂ, ਜ਼ਿਮੀਂਦਾਰਾ ਫੈਮਿਲੀ ਤੋਂ ਸੀ ਕਿ ਕਿਹੜੀ? ਅੱਛਾ, ਜ਼ਿਮੀਂਦਾਰਾਂ ਤੋਂ ਸੀ। ਅੱਛਾ। ਫਿਰ ਮਿੱਤਲ ਤਾਂ ਮਿਲਣਾ ਤਾਂ ਬਾਣੀਏ ਹੁੰਦੇ ਨੇ।
ਨਹੀਂ, ਇਹ ਬਹਾਏ ਤਾਂ ਬਾਣੀਆਂ ਹੀ, ਪਰ ਇਹ ਵਾਹੀ ਕਰਦੇ ਰਹੇ, ਪੈਲੀ ਸੀ ਇਹਨਾਂ ਕੋਲੇ।
ਅੱਛਾ। ਅੱਛਾ, ਵਾਹੀ ਕਰਦੇ ਰਹੇ ਆ।
ਹਾਂ, ਪੈਲੀ ਸੀ ਇਹਨਾਂ ਕੋਲੇ, ਦਾ ਵੱਡਾ ਭਰਾ ਬਹੁਤ ਤਕੜਾ ਵਾਹੀ ਕਰਦਾ ਰਿਹਾ।
ਠੀਕ ਆ। ਅੱਛਾ, ਵਾਹੀ ਕਰਦੇ ਰਹੇ ਆ।
ਹਾਂ ਹਾਂ, ਉਹ ਬੰਸੀ ਰਾਮ ਸੀ ਬਠਿੰਡੇ ਗਿੱਦੜਬਾਹੇ ਆ, ਉਹਨਾਂ ਦਾ ਪਰਿਵਾਰ ਪਰਿਵਾਰ ਬਹੁਤ ਆ, ਮੇਰੇ ਖਿਆਲ ਪੰਜ ਛੇ ਸੌ ਜੀ ਹੋਣਾ ਹੁਣ ਇਹਨਾਂ ਦਾ, ਬੜਾ ਫੈਲਿਆ ਪਰਿਵਾਰ ਆ।
ਅੱਛਾ। ਤੇ ਫਿਰ ਫਿਲਮਾਂ 'ਚ ਕਿਵੇਂ ਆਏ ਇਹ?
ਫਿਲਮਾਂ 'ਚ ਚੰਡੀਗੜ੍ਹੋਂ ਹੀ ਪਤਾ ਨਹੀਂ ਕਿਵੇਂ ਆਏ ਕਿਵੇਂ ਨਹੀਂ, ਇਹਨਾਂ ਦਾ ਇਹਨੂੰ ਪਤਾ ਉਹਦਾ, ਇਹਦਾ ਸਾਨੂੰ ਤਾਂ ਫਿਲਮਾਂ 'ਚ ਆਉਣ ਲੱਗੇ ਉਹਦਾ ਪਤਾ ਲੱਗਿਆ।
ਅੱਛਾ।
ਪਰ ਇਹਦੇ ਭਰਾ ਇਹਨੂੰ ਗਾਲਾਂ ਦਿੰਦੇ ਸੀ, ਉਹ ਫਿਲਮਾਂ 'ਚ ਨਹੀਂ ਇਹਨੂੰ ਵੇਖ ਕੇ ਰਾਜੀ ਸੀ।
ਠੀਕ ਹੈ। ਅੱਛਾ।
ਉਹ ਇਹ ਉਲਟੀਆਂ ਪੁਲਟੀਆਂ ਗੱਲਾਂ ਹੀ ਜੋ ਕਰਦਾ ਨਾ, ਉਹ ਅਸੀਂ ਨਰਮਾ ਵੇਚਣ ਜਾਂਦੇ ਉਹਨੂੰ ਆਖ ਦਿੰਦੇ ਇਹਦੇ ਭਰਾਵਾਂ ਨੂੰ ਆ ਜਾਓ ਜਰਾ ਵੇਖ ਚੱਲੀਏ, ਆੜਤ ਵੀ ਕਰਦੇ ਰਹੇ ਇਹ।
ਹਾਂ। ਹੂੰ।
ਅਤੇ ਆਦਾ ਵੀ ਯਾਰ ਇਹ ਤਾਂ ਹੋਰ ਗੰਦੀਆਂ ਪਿੰਦੀਆਂ ਗੱਲਾਂ ਕਰਦਾ, ਅਸੀਂ ਨਹੀਂ ਜਾਂਦੇ ਇਹ।
ਹਾਂ।
ਇਹ ਇੱਥੇ ਆਪਣੇ ਅਖੰਡ ਪਾਠ ਦੋ ਕਰਾ ਗਿਆ। ਇਹ ਇਹ ਸਾਡੇ ਕੋਲ ਪਹਿਲੇ ਦਿਨ ਆਇਆ, ਜਿੱਦਾਂ ਸਾਡੇ ਚਾਚੇ ਦੇ ਪੁੱਤ ਨੂੰ, ਮੇਰੇ ਸਕੇ ਆ ਸਾਨੂੰ, ਉਹ ਮੁੰਡਾ ਪੜ੍ਹਦਾ ਸੀਗਾ ਅਤੇ ਉਹਨੂੰ ਲੈ ਗਿਆ ਸੀ ਨਾਲ ਚੰਡੀਗੜ੍ਹ।
ਅੱਛਾ ਜੀ। ਹੂੰ।
ਇਹਦੇ ਤਿੰਨ ਗੁੱਡੀਆਂ ਸੀਗੀਆਂ, ਕਾਕਾ ਗੁਜ਼ਰ ਗਿਆ ਸੀ ਅਤੇ ਉਹ ਫਿਰ ਇਹ ਗੁ ਉਹਨੂੰ ਲੈ ਗਿਆ ਸੀ ਸਾਡੇ ਚਾਚੇ ਦੇ ਮੁੰਡੇ ਨੂੰ, ਵੀ ਤੂੰ ਐਂ ਕਰ, ਨਾਲੇ ਤਾਂ ਘਰੇ ਰਿਹਾ ਕਰ, ਨਾਲੇ ਕੁੜੀਆਂ ਨੂੰ ਸਕੂਲ ਛੱਡਣਾ।
ਅੱਛਾ ਜੀ।
ਉਹ ਹੁਣ ਉੱਥੇ ਹੀ ਰਹਿੰਦਾ ਹੁਣ ਵੀ ਚੰਡੀਗੜ੍ਹ। ਉਹ ਇਹਨੇ ਲਾ ਤਾ ਸੀ ਮੇਰਾ ਖਿਆਲ ਕਿਹੜੇ ਮੁਲਾਜ਼ਮ ਦੇ ਵਿੱਚ ਉੱਥੇ ਚੰਡੀਗੜ੍ਹ। ਅਤੇ ਉਹ ਫਿਰ ਇਹ ਆਇਆ ਮੇਰੇ ਕੋਲ ਆ ਗਿਆ, ਮੈਨੂੰ ਕਹਿੰਦਾ ਬਾਈ ਆਪਾਂ ਨਾ ਐਂ ਕਰੀਏ, ਆਪਾਂ ਅਖੰਡ ਪਾਠ ਕਰਾਉਣਾ।
ਅੱਛਾ।
ਅਸੀਂ ਬਹਿ ਕੇ ਗੱਲਾਂ ਬਾਤਾਂ ਕਰੀਏ ਅਤੇ ਮੈਨੂੰ ਉਹਦਾ ਆਪਾਂ ਦੁੱਧ ਵੀ ਮੁੱਲ ਦਾ ਲੈ ਲਾਂਗੇ ਅਤੇ ਲੱਕੜਾਂ ਵੀ ਮੁੱਲ ਲੈ ਲਾਂਗੇ।
ਹੂੰ।
ਮੈਂ ਅਸੀਂ ਆ, ਮੈਂ ਕਿਹਾ ਸਾਰਾ ਕੁਝ ਵਾਧੂ ਆਪਣੇ ਕੋਲ ਇੱਥੇ,
ਪਿੰਡ 'ਚ ਤਾਂ ਲੋੜ ਨਹੀਂ ਹੁੰਦੀ।
ਹੂੰ।
ਅਤੇ ਦੁੱਧ ਆਪਣੇ ਪਿੰਡ 'ਚ ਆਪੇ ਫੜਾ ਜਾਣਗੇ। ਮੈਨੂੰ ਉਹਦਾ ਲਾਇਆ ਕਿਵੇਂ ਦੁੱਧ ਫੜਾ ਜਾਣਗੇ, ਜੋ ਇਹਨੂੰ ਪਤਾ ਹੀ ਨਹੀਂ ਸੀ।
ਹਾਂ। ਹੂੰ।
ਮੈਂ ਕਿਹਾ ਨਹੀਂ ਨਹੀਂ ਤੂੰ ਬਹੁਤ ਆ ਜਾਣਗੇ। ਫਿਰ ਇਹਨੇ ਗੁਰਦੁਆਰੇ ਅਖੰਡ ਪਾਠ ਕਰਾਇਆ, ਦੋਨੇ ਜੀ ਆਏ, ਸਾਰਾ ਪਰਿਵਾਰ ਹੀ ਸੱਦ ਲਿਆ ਇਹਨੇ।
ਅੱਛਾ।
ਸਾਰਾ ਪਰਿਵਾਰ ਸੱਦ ਕੇ ਅਤੇ ਉਹ ਬਸ ਇਹਦੀ ਉਹ ਗੱਲ ਉਹੀ ਆ, ਹਰੇਕ ਗੱਲ ਉਹਨੇ ਚੌੜ 'ਚ ਕਰਨੀ ਆ,
ਠੀਕ ਆ।
ਟੀਚਰ ਜੀ ਕਰਦਾ
ਚਿੱਚ 'ਚ ਕਰਨੀ ਆ।
ਸ਼ੁਰੂ ਤੋਂ ਹੀ ਮਜ਼ਾਕੀ ਸੁਭਾਅ ਦਾ ਸੀਗਾ।
ਮਜ਼ਾਕੀ ਕੀ ਪਹਿਲਾਂ ਤੋਂ ਲਾ ਕੇ ਉਹ ਸਾਡੇ ਘਰਾਂ ਜਦੋਂ ਆਉਂਦਾ, ਹੁਣ ਆਪਾਂ ਤਾਂ ਆਪਣੇ ਚਾਚਾ ਚਾਚੀ ਕਿਹੜੀ ਆ, ਹੁਣ ਕੋਲੇ ਤਾਂ ਪੜ੍ਹਿਆ ਸੀ ਉਹ, ਚਾਚਾ ਤੇਰੀ ਬਹੂ ਦੱਸ ਕੌਣ ਆ, ਹੁਣ ਬਹੂ ਅੱਧਾ ਪਿੰਡ ਨਾਲ ਹੁੰਦਾ ਹੈਂ, ਚਾਚਾ ਤੇਰੀ ਬਹੂ ਦੱਸ ਕੌਣ ਆ, ਹੈਂ, ਇਹ ਜਿਹਾ ਸੀ।
ਹੂੰ। ਹਾਂ। ਅੱਛਾ। ਠੀਕ ਆ। ਅੱਛਾ।
ਹੁਣ
ਅੱਛਾ, ਕੋਈ ਯਾਦ ਹੈ ਤੁਹਾਨੂੰ ਮਾੜਾ ਮੋਟਾ ਵੀ ਉਹਦੀ ਪਹਿਲੀ ਫਿਲਮ ਕਿਹੜੀ ਸੀ ਜਿਹਦੇ ਵਿੱਚ ਆਇਆ ਸੀ?
ਨਹੀਂ ਪੇ ਨਹੀਂ ਵੀ ਮੈਨੂੰ ਅਸੀਂ ਕਹਿੰਦਾ ਬਾਈ ਬਾਣ ਬੰਦੇ ਸਾਨੂੰ ਇੰਨਾ ਨਹੀਂ ਸੀ।
ਇਹ ਸੀਰਾ ਦਾ ਸੀ ਪਤਾ ਬੰਦਾ ਕੋਲ
ਅੱਛਾ।
ਇਹ ਫਿਲਮਾਂ ਅਜੇ ਮੁੰਡੇ
ਊਂ ਜਦੋਂ ਫਿਲਮਾਂ 'ਚ ਆ ਗਿਆ ਸੀ, ਉਦੋਂ ਬਾਅਦ ਪਿੰਡ ਆਉਂਦਾ ਰਿਹਾ?
ਹਾਂ ਦੋ ਅਖੰਡ ਪਾਠ ਫੇਰ ਹੀ ਕਰਕੇ ਗਏ ਆ ਇਹ, ਹਾਂ ਮਗਰੋਂ।
ਅੱਛਾ। ਠੀਕ ਆ।
ਅਤੇ ਫਿਰ ਇਹ ਜਦੋਂ ਇੱਥੇ ਅਖੰਡ ਪਾਠ ਕਰਾ ਗਿਆ ਅਤੇ ਉਹ ਤੜਕੇ ਦਰਬਾਰ ਸਾਹਿਬ ਸਾਡੇ ਉੱਚਾ ਦਰਬਾਰ ਆ, ਅਤੇ ਉੱਥੇ ਉਹ ਭੋਗ ਪੈ ਗਿਆ। ਭੋਗ ਪੈ ਗਿਆ ਅਤੇ ਇਕੱਠ ਬਹੁਤ ਸੀ, ਪਿੰਡ ਬਲਾਮਾ ਦੇ ਬੰਦੇ ਵੀ ਆ ਜਾਂਦੇ ਸੀ ਵੇਖਣ।
ਅੱਛਾ ਜੀ।
ਅਤੇ ਉਹ ਜਦੋਂ ਆਏ ਅਤੇ ਭਾਈ ਇਹਨੇ ਐਂ ਕਰਿਆ ਅਤੇ ਉਹ ਹਰੇਕ ਬੰਦਾ ਇਹਦੇ ਮੁੰਡੇ ਨਾ ਵੀਹ ਪੰਜਾਹ ਸੱਠ ਮਗਰ ਹੀ ਰਹਿੰਦੇ ਜਵਾਕ, ਉਹਨੇ ਐਂ ਵੱਢ ਚੁੰਡੀ, ਆ ਯਾਰ ਚੁੰਡੀ ਨਾ ਵੱਢੋ, ਮੇਰੀ ਗੱਲਬਾਤ ਪੁੱਛ ਮੈਨੂੰ ਕੀ ਪੁੱਛਣੀ, ਮੇਰੇ ਮੇਰੇ ਚੁੰਡੀ ਭਰ ਲੈਂਦੇ ਐਂ ਕਰਕੇ ਪਿੰਡੇ 'ਚੋਂ।
ਅੱਛਾ। ਅੱਛਾ, ਮਿਹਰ ਮਿੱਤਲ ਸਾਹਿਬ ਦੇ ਚੁੰਡੀ। ਠੀਕ ਆ।
ਅਤੇ ਉਹ ਬੋਲੀ ਗਿਆ ਭਾਈ ਇਹ, ਅਤੇ ਅਖੇ ਭੋਗ ਮੱਥਾ ਟੇਕਤਾ ਸਾਰਿਆਂ ਨੇ, ਭੋਗ ਪੈ ਗਿਆ। ਇਹਦੀ ਬਹੂ ਨੂੰ ਆਦਾ ਆਖਿਆ ਇੱਧਰ ਆ ਤੂੰ, ਉਹ ਮੇਰੀ ਬਹੂ ਆ ਕਿ ਕਿੱਥੇ ਆ?
ਅੱਛਾ। ਹਾਂ।
ਉਹ ਆਂਹਦੀ ਮੈਂ ਤਾਂ ਆ ਬੈਠੀ ਆ, ਆ ਜਾ ਮੱਥਾ ਟੇਕ। ਕਿੰਨੇ ਕੁ ਟੇਕਾਂ? ਆਦਾ ਭਲਾ ਪਰਸ ਟੇਕ ਦੇ ਸਾਲਾ
ਅੱਛਾ।
ਇਹ ਜਾਂਦੀ। ਫਿਰ ਇਹਨੇ ਹਾਂ ਬੜਾ ਭੇ ਭੋਗ ਪੈ ਗਿਆ।
ਊਂ ਵਧੀਆ ਸੀ ਸੁਭਾਅ ਪੱਖੋਂ।
ਫਿਰ ਇਹਨੇ ਆਪਣੇ ਭੱਠੇ ਇਹਨਾਂ ਦੇ ਬਾਹਲੇ ਆ ਪਿੰਡਾਂ 'ਚ, ਇਹਨੇ ਸਾਰੇ ਭੱਠਿਆਂ ਵਾਲਿਆਂ ਨੂੰ ਮੁੰਡਿਆਂ ਨੂੰ ਖੜ੍ਹੇ ਹੋਏ, ਸਾਰੇ ਖੜ੍ਹੇ ਹੋਏ ਖੜ੍ਹੇ ਹੋ ਗਏ ਜਦੋਂ ਅਤੇ ਉਹਨਾਂ ਨੂੰ ਆਦਾ ਵੀ ਐਂ ਕਰੋ, ਤਿੰਨ ਸਾਲ ਵਾਸਤੇ ਨਾ ਇੱਥੇ ਗੁਰਦੁਆਰੇ ਮਿੱਟਾਂ ਸਿੱਟਣੀਆਂ ਇੰਨੀਆਂ ਇੰਨੀਆਂ।
ਅੱਛਾ ਜੀ। ਹੂੰ। ਠੀਕ ਆ।
ਅਤੇ ਉਹਨਾਂ ਕੋਲ ਵੀ ਠੀਕ ਆ। ਤਿੰਨ ਸਾਲ ਉਹਨਾਂ ਨੇ ਵਿਚਾਰਿਆਂ ਨੇ ਜਿੰਨੀ ਉਹ ਆ ਕੇ ਗਿਆ ਸਾਰੀਆਂ ਤਾਂ ਸਿੱਟ ਕੇ ਗਏ ਗੁਰਦੁਆਰੇ।
ਅੱਛਾ, ਤੁਸੀਂ ਦੇਖੀ ਕੋਈ ਫਿਲਮ ਉਹਨਾਂ ਦੀ?
ਨਹੀਂ ਅਸੀਂ ਮਾੜੀ ਮੋਟੀ ਇੱਕ ਦਿਨ ਵੇਖੀ ਸੀ, ਆਹ ਜਿਹੜੀ ਉਹ ਜ਼ਿਮੀਂਦਾਰਾਂ ਦੇ 'ਚ ਆਉਂਦਾ ਇਹ ਬਿਗਾ ਉਹ
ਕਿਹੜੀ?
ਉਹ ਯਾਰ ਲੱਡੂ ਨਹੀਂ ਵੇਚਦੇ, ਲੱਡੂ ਨਹੀਂ ਦੁਕਾਨ ਕਰਦਾ ਸੀ ਜਿਹੜਾ, ਰਾਤ ਤਾਂ ਮੇਰਾ ਹੈਗੀ ਖਾ ਗਿਆ ਸੀ ਸਾਰੀ ਹੌਲੀ ਹੌਲੀ।
ਅੱਛਾ। ਹਾਂ ਹਾਂ।
ਉਹ ਮੈਂ ਵੇਖੀ ਮੜੀ, ਉਹ ਕੱਲੀ ਵੇਖੀ, ਹੋਰ ਨਹੀਂ ਕੋਈ ਹੈਂ।
ਅੱਛਾ, ਉਹ ਤੁਸੀਂ ਵੇਖੀ ਹੈਗੀ। ਠੀਕ ਆ।
ਤੇ ਫਿਰ
ਕਿਸੇ ਟਾਈਮ ਤੁਹਾਨੂੰ ਪਤਾ ਹੋਣਾ ਵੀ ਮਿਹਰ ਮਿੱਤਲ ਸਾਹਿਬ ਦੀ ਇੰਨੀ ਚੜ੍ਹਾਈ ਸੀ ਵੀ ਇਹਦੇ ਬਿਨਾਂ ਪੰਜਾਬੀ ਫਿਲਮਾਂ ਹੀ ਨਹੀਂ ਬਣਦੀਆਂ ਸੀ, ਲੋਕ ਦੇਖਦੇ ਨਹੀਂ ਸੀ ਵੀ ਜੇ ਇਹ ਫਿਲਮ 'ਚ ਨਾ ਹੋਵੇ ਨਾ।
ਨਹੀਂ ਹੋਈ। ਹਾਂ, ਦੇਖਿਆ ਜੀ। ਤੇ ਹੁਣ ਵੀ ਇੱਕ ਹੁਣ ਵੀ ਇੱਕ ਦਿਨ ਰੇੜੀ ਵਾਲਿਆਂ ਨੇ, ਮੈਂ ਸੁਣਦਾ ਹੁੰਦਾ ਰੇੜੀਆ, ਹੁਣ ਵੀ ਇੱਕ ਦਿਨ ਇਹ ਕਰਿਆ ਸੀ ਮਿਹਰ ਵਿੱਚ ਬਾਰੇ ਨਾ ਤੁਸੀਂ ਕਿਸੇ ਜੀਵਨੀ ਸੁਣਾਓ ਸਾਨੂੰ ਕੋਈ, ਹਾਂ, ਬਠਿੰਡੇ ਵਾਲਿਆਂ ਨੂੰ।
ਅੱਛਾ ਜੀ। ਹੂੰ। ਠੀਕ ਹੈ ਜੀ। ਅੱਛਾ ਜੀ।
ਤੇ ਵੀ ਇਹ ਚੀਜ਼ ਫਿਰ ਉਦੋਂ ਕਈ ਸਾਲ ਮਗਰੋਂ ਫੇਰ ਆਇਆ, ਫਿਰ ਫੇਰ ਆਪਣਾ ਅਖੰਡ ਪਾਠ ਬਣਾਏ ਗੁਰਦੁਆਰੇ, ਫਿਰ ਵੀ ਗਰੀਬ ਗਰੂਬਾਂ ਨੂੰ ਬੜੀਆਂ ਕੋਟ ਲੀੜੇ ਲੋਈਆਂ ਵੰਡ ਕੇ ਗਏ ਆ, ਭਾਂਡੇ ਵੰਡ ਕੇ ਗਏ ਗਰੀਬਾਂ ਨੂੰ।
ਅੱਛਾ ਜੀ।
ਹਾਂ, ਤੇ ਉਹ ਅਸੀਂ ਐਂ ਬਾਹਰ ਖੜ੍ਹੇ, ਮੈਨੂੰ ਆਪਾਂ ਗੱਲਾਂ ਕਰ ਲਈਏ, ਅਸੀਂ ਸੜਕ 'ਤੇ ਖੜ੍ਹ ਕੇ ਗੁਰਦੁਆਰੇ ਤੋਂ ਪਾਸੇ, ਇਹ ਬਰੂ ਵਾਲੀ ਮੰਡੀ ਆ ਮੁਕਤਸਰ ਕੋਲੇ, ਮੁਕਤਸਰ ਤੋਂ ਪਾਸੇ ਆ ਦਸ ਬਾਰਾਂ ਤੇਰਾਂ ਕਿਲੋਮੀਟਰ।
ਅੱਛਾ।
ਉੱਥੋਂ ਵਿਚਾਰਾ ਹਰੀਜਨ ਹੋਊਗਾ, ਮੈਨੂੰ ਪੰਜਾਹ ਸੱਠ ਸਾਲ ਦੀ ਉਮਰ ਹੋਊ। ਉਹਦੀਆਂ ਚਾਦਰਾਂ ਮੋੜ ਕੇ ਬੰਨੀਆਂ ਸੀ, ਪਰੇ ਬਲੂਆਂ ਵਾਲੀ ਸੜਕ ਦੇ ਨੇੜੇ ਹੀ ਖੜ੍ਹੇ ਸੀ, ਤੇ ਭੱਜਿਆ ਹੀ ਆਵੇ ਉਹ। ਮੈਂ ਕਿਹਾ ਵੀ ਇਹ ਗੱਡੀ ਦਾ ਟਾਈਮ ਨਹੀਂ, ਅਸੀਂ ਮੈਂ ਆਪਣੇ ਮਨ 'ਚ ਸੋਚਿਆ ਨਾ ਵੀ ਬੰਦਾ ਭੱਜਿਆ ਕਿਉਂ ਆਉਂਦਾ ਇਹ। ਅਸੀਂ ਇਹ ਦੋਨੇ ਗੱਲਾਂ ਕਰੀ ਜਾਂਦੇ ਹਾਂ, ਅਸੀਂ ਇਹ ਮਿਹਰ ਮਿੱਤਲ ਖੜਾ, ਅਸੀਂ ਮੈਂ ਖੜਾ। ਸਾਡੇ ਕੋਲੇ ਆ ਕੇ ਉਹ ਭਰਾਵੋ ਆਂਹਦਾ ਜੇ ਮੈਨੂੰ ਮਿਹਰ ਮਿੱਤਲ ਵਿਖਾ ਦਿਓ ਨਾ,
ਅੱਛਾ।
ਉਹਨੂੰ ਜੱਫਾ ਪਾ ਕੇ ਚੱਕ ਲਿਆ ਤਾਂ, ਹਾਂ ਤਾਂ ਚੱਕ ਲਿਆ ਤਾਂ, ਹਾਂ ਵੇਖ ਲਾ ਉਹ ਵਾਲਾ ਮੱਤਰ ਗਿਆ।
ਅੱਛਾ। ਠੀਕ ਹੈ।
ਮੈਂ ਕਿਹਾ ਇਹੀ ਮਿਹਰ ਮਿੱਤਲ ਆ। ਉਹ ਆਂਹਦਾ ਮੈਂ ਭਾਈ ਫਿਰ ਉਹਨੂੰ ਨਾ ਤਾਂ ਲੀੜੇ ਦਿੱਤੇ, ਨਾਲੇ ਚਾਹ ਪਾਣੀ ਪਿਆ, ਮਠਿਆਈ ਮਠੂਈ ਸਾਰੀ ਦੁਕਾਨ ਦਾ ਉਹਨੂੰ। ਇਹ ਚੱਕ ਲਿਆ ਗੱਡੀ ਪਾ ਕੇ ਚੱਕ ਲਿਆ, ਵੇਖ ਲਾ ਭਾਈ ਫਿਰ ਮੈਂ ਇਹੀ ਮਿਹਰ ਮਿੱਤਲ ਆ। ਐ ਇਹ ਜਿਹਾ ਸੀ।
ਅੱਛਾ, ਵਧੀਆ ਸੀ ਸੁਭਾਅ ਦਾ।
ਹਾਂ, ਦੋ ਅਖੰਡ ਪਾਠ। ਫਿਰ ਅਸੀਂ ਮੈਂ ਉਹਨੂੰ ਪੁੱਛਿਆ ਵੀ, ਮੈਂ ਕਿਹਾ ਯਾਰ ਇਹ ਤੇਰੇ ਕਿੱਥੋਂ ਵੱਜੀ ਅਖੰਡ ਪਾਠ ਵਾਲੀ?
ਹੂੰ। ਹੂੰ।
ਆਂਹਦਾ ਯਾਰ ਅਸੀਂ ਨਾ ਕੈਨੇਡਾ 'ਚ ਗਏ ਸੀ।
ਅੱਛਾ।
ਉਹਨੇ ਮੈਨੂੰ ਬਾਈ ਉਹਦਾ, ਅਸੀਂ ਕੈਨੇਡਾ 'ਚ ਗਏ, ਦੋ ਇਹਦੇ ਨਾਲ ਕੋਈ ਆਪਣੇ ਸਿੱਖਾਂ ਦੇ ਮੁੰਡੇ ਪੜ੍ਹਦੇ, ਤੇ ਆਂਹਦਾ ਉਹ ਮੈਨੂੰ ਪੁੱਛਣ ਲੱਗ ਗਿਆ ਕਿ ਯਾਰ ਤੂੰ ਗੁਰਦੁਆਰੇ ਗਿਆ ਕਦੇ?
ਹੂੰ।
ਹੈਂ ਯਾਰ ਮੈਂ ਤਾਂ ਮੈਨੂੰ ਤਾਂ ਪਤਾ ਵੀ ਗੁਰਦੁਆਰਾ ਕਿੱਥੇ ਹੁੰਦਾ। ਉਹ ਮੈਨੂੰ ਦਿੱਤੀਆਂ ਉਹਨਾਂ ਨੇ ਗਾਲਾਂ ਆਏ ਜਾਂਦੀ ਹੈ, ਪਰ ਬੋਲਣ ਉਹਦੇ ਕੀ ਵਿਚਾਰੇ ਨੇ, ਉਹਦਾ ਗੱਲ ਇਹਦੀ ਬਣਾਉਣ ਦੀ ਆ।
ਅੱਛਾ। ਠੀਕ ਆ। ਹੂੰ।
ਆਹ ਮੈਨੂੰ ਦਿੱਤੀਆਂ ਗਾਲਾਂ ਵੀ ਕੰਜਰ ਦਾ ਕਰਿਆਲਾ ਤੂੰ ਕਿਤੇ ਗੁਰਦੁਆਰੇ ਨਹੀਂ ਵੇਖਿਆ ਤੂੰ।
ਅੱਛਾ।
ਫੇਰ ਆਂਹਦਾ ਮੇਰੇ ਉੱਥੇ ਸੱਟ ਵੱਜੀ, ਆਂਹਦਾ ਮੇਰੇ ਸੱਟ ਵੱਜੀ ਵੀ ਮਨਾ ਅਖੰਡ ਪਾਠ ਕਰਾਈਏ, ਕਿੱਥੇ ਕਰਾਈਏ? ਉਹਦੇ ਉਹਨੇ ਗੱਲ ਸੁਣੀ।
ਅੱਛਾ।
ਫਿਰ ਮੈਂ ਸੋਚੀ ਗਿਆ, ਬਹੁਤ ਚਿਰ ਸੋਚੀ ਗਿਆ। ਫਿਰ ਮੈਂ ਆਖਿਆ ਵੀ ਆਪਣੀ ਜਨਮ ਭੂਮੀ ਹੈ, ਉੱਥੇ ਕਰਾਈਏ।
ਹੂੰ।
ਹੈਂ, ਹਾਂ, ਫਿਰ ਮੇਰੇ ਮਨ 'ਚ ਵੱਜੀ, ਫਿਰ ਮੈਂ ਤਾਂ ਆਇਆ।
ਠੀਕ ਹੈ ਜੀ।
ਅਤੇ ਉਹ ਹੱਸਣ ਲੱਗ ਗਿਆ, ਉਹਦੀਆਂ ਤਾਂ ਹੱਸਣ ਵਾਲੀਆਂ ਗੱਲਾਂ ਪੁਰਾਣੀਆਂ ਛੋਟਿਆਂ ਹੁੰਦਿਆਂ ਦੀਆਂ ਵੀ ਮੈਂ ਸਾਡੇ ਘਰ ਸਾਹਮਣੇ ਸੀ, ਅਤੇ ਉਹ ਆਂਹਦਾ ਸੀ ਸਾਨੂੰ ਚਾਚੀ, ਅਸੀਂ ਆਖਦੇ ਚਾਚੀ ਲੱਸੀ ਲਿਜਾਣੀ ਆ, ਆਖੇ ਭਾਈ ਮੱਖਣੀ ਪਾਸੇ ਕਰਕੇ ਨਾ ਅਤੇ ਉੱਤੋਂ ਉੱਤੋਂ ਪਾ ਲਿਓ ਲੱਸੀ ਥੱਲਿਓਂ, ਉਹਦਾ ਵਿੱਚੇ ਥੋੜ੍ਹੀ ਜਿਹੀ ਮੱਖਣੀ ਪਾ ਜਾਂਦੇ। ਇਹ ਜਿਹੀਆਂ ਗੱਲਾਂ
ਅੱਛਾ ਬਾਪੂ ਜੀ, ਆਖਰੀ ਸਮਾਂ ਕਿਵੇਂ ਬੀਤਿਆ ਪਤਾ ਤੁਹਾਨੂੰ ਥੋੜਾ ਬਹੁਤਾ?
ਯਾਰ ਉਹਨਾਂ ਨਹੀਂ, ਇਹਨੇ ਮੈਨੂੰ ਨਾ ਕਿਹਾ ਇੰਨੀ ਆ, ਮੈਨੂੰ ਉਦੋਂ ਬਾ ਫੋਨ ਥੋੜ੍ਹੇ ਥੋੜ੍ਹੇ ਸੀ ਬਿਰਲੇ, ਖਣੀ ਕਿਹੜੇ ਮੁੰਡੇ ਕੋਲੇ ਫੋਨ ਸੀ ਅਤੇ ਉਹਨੇ ਫੋਨ ਕਰਿਆ ਉਹ ਮੈਨੂੰ ਆਦਾ ਕਿ ਬਾਬਾ ਆਖੇ ਚਾਚਾ ਤਾਇਆ ਆਖਿਆ ਕਿ ਨਹੀਂ, ਤੇ ਕਈ ਸਾਲ ਹੋ ਗਏ।
ਹਾਂਜੀ।
ਮੈਨੂੰ ਆਦਾ ਯਾਰ ਮਿਹਰ ਮੇਰੇ ਫੋਨ ਕਰਿਆ।
ਅੱਛਾ।
ਮੈਂ ਉਹਦੇ ਨਾਲ ਗੱਲਾਂ ਕਰੀਆਂ, ਮੈਂ ਕਿਹਾ ਤੂੰ ਕਿੱਥੇ ਆ? ਉਹ ਆਦਾ ਵੀ ਮੈਂ ਹੁਣ ਬੰਬੇ ਜਾ ਰਿਹਾ। ਮੈਨੂੰ ਉਹਨੇ ਇੰਨੀ ਗੱਲ ਦੱਸੀ।
ਮਿਹਰ ਮਿੱਤਲ ਸਾਹਿਬ ਨੇ?
ਹਾਂ, ਆਪ ਨੇ ਵੀ ਮੈਨੂੰ ਆਦਾ ਮੈਂ ਬੰਬੇ ਜਾ, ਕੁੜੀ ਇਹਦੀ ਇੱਕ ਬੰਬੇ ਰਹਿੰਦੀ ਸੀ, ਕਹਿੰਦਾ ਮੈਂ ਬੰਬੇ ਜਾ ਰਿਹਾ। ਮੈਂ ਕਿਹਾ ਤੂੰ ਪਿੰਡ ਨਹੀਂ ਆਉਣਾ ਕਿਤੇ? ਮੈਨੂੰ ਆਦਾ ਵੀ ਜੇ ਮੈਂ ਮਾਰੂੰਗਾ ਗੇੜਾ ਕਿਤੇ। ਉਦੋਂ ਬਾਅਦ ਫਿਰ ਇਹ ਨਹੀਂ ਆਇਆ। ਫਿਰ ਇਹ ਕਿੱਧਰ ਕੋਈ ਸੰਤਾਂ ਨਾਲ ਕੋਈ ਇਹਦਾ ਪ੍ਰੇਮ ਹੋ ਗਿਆ ਕਿਸੇ ਨਾਲ ਤੇ ਮਰਿਆ ਵੀ ਮੈਨੂੰ ਲੱਗਦਾ ਯਾਰ ਕਿਹੜੇ ਸੂਬੇ 'ਚ, ਇੱਕ ਸਾਡੇ ਸੱਜਣ ਦਾ ਮੁੰਡਾ ਯਾਰ ਉਹ ਆਪਣੇ
ਠੀਕ ਹੈ ਜੀ।
ਸੀਰਾ ਢਾਣੀ ਦਾ।
ਸੀਰਾ, ਉਹਨੂੰ ਯਾਰ ਪਤਾ ਉਹ ਚੀਜ਼ ਦਾ ਵੀ ਉਹ ਹੈਂ।
ਹੂੰ। ਉਹਦਾ ਨੰਬਰ ਹੈਗਾ ਮੇਰੇ ਕੋਲ।
ਫਿਰ ਬਾਪੂ ਜੀ ਉਰੇ ਲੈ ਕੇ ਆਂਦਾ ਸੀ ਜਦੋਂ ਮਤਲਬ ਡੈਥ ਹੋਈ ਸੀ ਉਹਨਾਂ ਦੀ ਪਿੰਡ 'ਚ?
ਨਾ ਨਾ ਨਾ, ਉਧਰ ਹੀ ਸੰਤਾਂ ਨੇ ਉੱਥੇ ਇਹਦਾ ਪਾ ਪਿੰਡ ਨੇ ਸਾਡੇ ਨੇ ਪਾਠ ਕਰਾਤਾ ਇਹਦਾ।
ਅੱਛਾ, ਉਧਰ ਹੀ ਸੰਸਕਾਰ ਕਰਿਆ ਕਿਤੇ
ਇੱਥੇ ਡੈਥ ਹੋ ਗਈ ਨਾ, ਪਤਾ ਲੱਗਿਆ ਇੱਥੇ ਪਾਠ ਪ੍ਰਕਾਸ਼ ਕਰ ਸਾਰੇ ਪਿੰਡ ਨੇ ਬੜਾ ਪੁੰਨ ਧਰਮ ਕਰਿਆ।
ਵੀ ਜਦੋਂ ਉਹਨਾਂ ਦੀ ਮਤਲਬ ਡੈਥ ਹੋਈ। ਹਾਂ। ਅੱਛਾ, ਤੁਹਾਨੂੰ ਕਿਵੇਂ ਲੱਗਿਆ ਜਦੋਂ ਉਹਨਾਂ ਦੀ ਡੈਥ ਹੋਈ?
ਟੈਂਪਰੇਚਰ ਹਾਈ ਹੋ ਗਿਆ।
ਸਾਨੂੰ ਉਦੋਂ ਤਾਂ ਜਿੱਦਾਂ ਅਸੀਂ ਉਦੋਂ ਉਹਦੇ ਨਾਲ ਗੱਲਾਂ ਕਰੀ, ਉਹ ਸਹੀ ਸਲਾਮਤੀ। ਉਦੋਂ ਮਗਰੋਂ ਉਹਦੇ ਢਿੱਲਾ ਢੁੱਲਾ ਬਾਹਲਾ ਹੋ ਗਿਆ ਸੀ। ਉਹ ਮੁੰਡੇ ਨੂੰ ਥੋੜ੍ਹਾ ਜਿਹਾ ਜ਼ਿਆਦਾ ਪਤਾ ਉਹ ਸੱਜਣ ਕੇ ਨੂੰ।
ਅੱਛਾ ਜੀ।
ਉਹ ਕਿਤੇ ਮੈਨੂੰ ਲੱਗਾ ਉਹ ਵੀ ਸੰਤਾਂ ਸੁੰਤਾਂ ਨਾਲ ਕੋਈ ਉਹਦੀ ਸੰਗਤ ਹੋਈ ਸੀ ਤੇ ਉਹ ਸੰਤ ਚੰਗੇ ਸਾਧੂ ਆ ਕਿਤੇ
ਠੀਕ।
ਟੈਂਪਰੇਚਰ ਹਾਈ ਹੋ ਗਿਆ ਜੀ।
ਕੋਈ ਹੈ ਦੂਰ ਦੂਜੇ ਸੂਬੇ ਚ ਆ ਮੇਰੇ ਖਿਆਲ ਨਾਲ ਬਾਹਰ ਕਰ।
ਚਲੋ ਸ਼ੁਕਰੀਆ ਬਾਪੂ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਇੰਨੀ ਜਾਣਕਾਰੀ ਦੇਣ ਵਾਸਤੇ।
ਚਾਹ ਤਾਂ ਬਣਦੀ ਆ।